ਫਾਜ਼ਿਲਕਾ ਦੇ ਪਿੰਡ ਕੋੜਿਆਂਵਾਲੀ ਦੇ ਵਿੱਚ ਸੜਕ ਤੇ ਲੱਗੇ ਦਰਖਤ ਨੂੰ ਪੱਟਣ ਤੇ ਪਿੰਡ ਦੀ ਪੰਚਾਇਤ ਅਤੇ ਖੇਤ ਮਾਲਕ ਦੇ ਵਿਚਕਾਰ ਪੈ ਗਿਆ ਰੌਲਾ, ਮੌਕੇ ਤੇ ਪਹੁੰਚੀ ਪੁਲਿਸ। ਫਾਜ਼ਿਲਕਾ ਦੇ ਵਿੱਚ ਅੱਜ ਦਿਨ ਐਤਵਾਰ ਨੂੰ ਦੁਪਹਿਰ ਬਾਰਾਂ ਵਜੇ ਤਸਵੀਰਾਂ ਸਾਹਮਣੇ ਆਈਆਂ, ਜਿਸ ਦੇ ਵਿੱਚ ਪਿੰਡ ਕੋੜਿਆਂਵਾਲੀ ਦੇ ਵਿੱਚ ਸੜਕ ਤੇ ਲੱਗੀ ਟਾਹਲੀ ਦੇ ਦਰਖਤ ਨੂੰ ਪੱਟਣ ਨੂੰ ਲੈ ਕੇ ਪਿੰਡ ਦੀ ਪੰਚਾਇਤ ਅਤੇ ਖੇਤ ਮਾਲਕ ਵਿਚਕਾਰ ਰੌਲਾ ਪੈ ਗਿਆ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚੀ ਅਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦੇ ਹੋਏ ਪਿੰਡ ਦੀ ਪੰਚਾਇਤ ਦੇ ਮੈਂਬਰ ਨੇ ਦੱਸਿਆ ਕਿ ਟਾਹਲੀ ਸੜਕ ਦੇ ਉੱਤੇ ਲੱਗੀ ਹੋਈ ਸੀ, ਜਿਸ ਨੂੰ ਖੇਤ ਮਾਲਕ ਵੱਲੋਂ ਪੱਟ ਦਿੱਤਾ ਗਿਆ ਹੈ ਅਤੇ ਇਸ ਨੂੰ ਅੱਗੇ ਵੇਚ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਇੱਥੇ ਵਿਵਾਦ ਚੱਲ ਰਿਹਾ ਹੈ। ਉਧਰ ਟਾਹਲੀ ਖਰੀਦਣ ਵਾਲੇ ਵਿਅਕਤੀ ਨੇ ਕਿਹਾ ਕਿ ਉਹਨਾਂ ਦੇ ਠੇਕੇਦਾਰ ਵੱਲੋਂ ਟਾਹਲੀ ਖਰੀਦੀ ਗਈ ਹੈ ਅਤੇ ਉਹ ਹੁਣ ਇਸ ਨੂੰ ਚੱਕਣ ਆਏ ਹੈ ਅਤੇ ਪਿੰਡ ਦੀ ਪੰਚਾਇਤ ਉਹਨਾਂ ਨੂੰ ਰੋਕ ਰਹੀ ਹੈ। ਉਧਰ ਪੁਲਿਸ ਵੀ ਮੌਕੇ ਤੇ ਪਹੁੰਚੀ, ਜਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਜੇ ਕੱਲ ਨੂੰ ਕਿਸੇ ਦਾ ਨੁਕਸਾਨ ਹੋ ਗਿਆ ਕਿ ਬੱਚਾ। ਬਾਈ ਜੀ ਸੁਣੋ ਇੱਕ ਮਿੰਟ ਮੇਰੀ।
ਨਾਲ ਨਾਲ ਹੀ ਜਾਏਗਾ ਨਾ ਜੀ।
ਛੋਟੇ ਵੀਰ, ਜਦੋਂ ਵੀ ਮਿੰਤੀ ਹੁੰਦੀ ਆ ਤਕਾਉਣ ਆਉਂਦੀ ਆ, ਉਹ ਤਕਾਉਣ ਤੋਂ ਇੱਧਰ ਨੂੰ ਆ ਰਹੀ ਆ ਸਰਕਾਰੀ।
ਹਾਂਜੀ ਹਾਂਜੀ।
ਇਹਦਾ ਮਤਲਬ ਇਹ ਨਹੀਂ ਕਿ ਜਦੋਂ ਜਿੱਥੇ ਪਿੱਲਰ ਲੱਗ ਗਿਆ ਉੱਥੋਂ ਇਹ ਤਕਾਉਣ ਤੇ ਆਉਂਦੀ ਆ ਜਿੱਥੇ ਸਰਕਾਰੀ ਜਗ੍ਹਾ। ਮੈਂ ਤਾਂ ਤੁਹਾਨੂੰ ਕਹਿ ਰਿਹਾ ਸ਼ਿਜਰਾ ਲਿਆਓ, ਨਕਸ਼ਾ ਦਿਖਾਓ ਮੈਨੂੰ।
ਤੇ ਸਰ ਕੱਲ ਮਿਲੂਗਾ, ਹੁਣ ਛੁੱਟੀਆਂ ਕਿ- ਕਿਸੇ ਕੋਲ ਹੈ ਨਹੀਂ ਜੀ। ਕੱਲ ਤੇ ਰੱਖ ਦਿਓ।
ਜੋ ਇਹ ਰੁੱਖ ਪਿਆ ਸਰਕਾਰੀ ਜਗ੍ਹਾ ਚੱਕ ਕੇ ਆਪਣੀ ਸਾਂਝੀ ਜਗ੍ਹਾ ਤੇ ਰੱਖ ਲਓ।
ਠੀਕ, ਇਹਨਾਂ ਨੂੰ ਰੋਕ ਦਿਓ ਜੀ, ਠੀਕ ਹੈ।
ਠੀਕ ਹੈ ਜੀ।
ਠੀਕ ਹੈ ਪੰਚਾਇਤ, ਸੁਣੋ ਸਰਦਾਰ ਸਾਹਿਬ, ਮੈਂ ਇੱਥੇ ਵੇਖੋ ਨਾ ਤਾਂ ਬਦਮਾਸ਼ੀ ਆਉਣ ਦੇਣੀ ਆ, ਨਾ ਕੋਈ ਇਹੋ ਜਿਹੀ ਲੜਾਈ ਝਗੜਾ।
ਕੱਲ ਜੋ ਹੋਏਗਾ ਤੁਸੀਂ ਜਿਵੇਂ ਕਰੋਗੇ। ਹਾਂਜੀ ਸਰ, ਅਸੀਂ ਆਪਾਂ ਕਰਨਾ ਹੀ ਕਾਹਨੂੰ ਹੈ ਜੀ, ਅਸੀਂ ਆਪਦੇ।
ਤੁਸੀਂ ਕੱਲ ਉਹਨਾਂ ਦੇ ਗੱਲ ਪਾਈ ਬਾਈ, ਇਹਨੂੰ ਚੱਲਣ ਤੋਂ ਹੁਣ ਬੰਦ ਨਾ ਕਰੋ, ਠੀਕ ਹੈ ਨਾ?
ਲਾਈਵ ਚੱਲ ਰਿਹਾ ਸਰ, ਚੱਲ ਰਿਹਾ, ਚੱਲ ਰਿਹਾ।
ਹਾਂਜੀ
ਨਾ ਤਾਂ ਬਦਮਾਸ਼ੀ ਆਉਣ ਦੇਣੀ ਆ ਮੈਂ, ਨਾ ਮੈਂ ਇੱਥੇ ਲੜਾਈ ਝਗੜਾ ਆਉਣ ਦੇਣਾ।
ਸਰ, ਇਹਨਾਂ ਨੂੰ ਆਈ।
ਮੇਰੇ ਲਈ ਤੁਸੀਂ ਦੋਵੇਂ ਤਰ੍ਹਾਂ ਸੇਮ ਜੇ, ਨਾ ਕੋਈ ਬਦਮਾਸ਼ੀ ਕਰੋ।
ਠੀਕ ਹੈ ਜੀ।
ਤੁਸੀਂ ਕੱਲ ਉਹਨਾਂ ਦੇ ਗੱਲ ਪਈ ਜੇ ਇੱਟ ਲੈ ਕੇ,
ਸਰ, ਇਹਨਾਂ ਨੂੰ ਬਾਰ-ਬਾਰ ਸ਼ਰਮਾ ਜੀ ਸ਼ਰਮਾ ਜੀ ਕਹੇ ਵੀ ਰੋਕ ਦਿਓ, ਜੇ ਸਰਪੰਚ ਸਾਹਿਬ ਆ ਜਾਣਗੇ ਤੇ ਮੰਨ ਮੰਨਦੇ ਹੀ ਨਹੀਂ ਜੀ।
ਜੇ ਨਹੀਂ ਰੁਕੇ ਤਾਂ ਤੁਸੀਂ ਇੱਟ ਲੈ ਕੇ ਮਾਰੋਗੇ ਅੱਗੋਂ। ਨਹੀਂ ਮੰਨਦੇ ਨਹੀਂ, ਫਿਰ ਤੁਸੀਂ ਅਗਲੇ ਦੇ ਇੱਟ ਮਾਰੋਗੇ। ਇਸੇ ਕਰਕੇ ਹੀ ਆਏ ਆ।
ਅਸੀਂ ਕੋਈ ਇੱਟ ਨਹੀਂ ਮਾਰੇ ਜੀ, ਇੱਟ ਚੱਕੀ ਕਿ ਨਹੀਂ ਚੱਕੀ?
ਦੇਖੋ, ਮੈਂ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਗੱਲਬਾਤ ਹੋਵੇ ਤਾਂ ਅਸੀਂ ਮੌਕੇ ਤੇ ਆਏ ਆ, ਠੀਕ ਹੈ?
ਅਸੀਂ ਕੋਈ ਬਦਮਾਸ਼ੀ ਨਹੀਂ ਕਰਦੇ ਜੀ। ਠੀਕ ਹੈ ਜੀ, ਤੁਸੀਂ ਇੱਕ ਵਾਰੀ ਉਹਨੂੰ ਰੋਕ ਦਿਓ ਸਰ।
ਮੇਰੇ ਵੱਲੋਂ ਤੁਸੀਂ ਜਿੰਨੇ ਤੁਹਾਡੇ ਦੋਵਾਂ 'ਚ ਖਰਾਬੀ ਕੀਤੀ, ਚੱਕ ਕੇ ਦੋਵਾਂ ਦੇ ਪਰਚਾ ਕਰੂੰਗਾ ਮੈਂ।
ਠੀਕ ਹੈ, ਠੀਕ ਹੈ ਜੀ, ਇੱਕ ਵਾਰੀ ਉਹਨਾਂ ਨੂੰ ਰੋਕ ਦਿਓ। ਜੋ ਤੁਸੀਂ ਕੱਲ ਹੋਏਗਾ ਅਹ ਨਕਸ਼ਾ ਕਢਾ ਲੈਂਦੇ ਆ ਪਟਵਾਰੀ ਸਾਹਿਬ।
ਜਗ੍ਹਾ ਦੇ ਵਿੱਚ ਨੇ।
ਨੰਬਰਦਾਰਾਂ ਮਿੰਤੀ ਕਰਾਈ ਬੈਠਾ ਮਾਂ ਲੱਗ ਹੋਇਆ ਮਾਂ ਲੱਗ ਹੋਇਆ। ਪਰ ਨੰਬਰਦਾਰਾਂ ਮਿੰਤੀ ਕਰਾਈ ਨਹੀਂ ਅੰਗ ਮਾਂ ਲੱਗ ਹੋਇਆ, ਪਿੱਲਰ ਲੱਗ ਗਿਆ, ਫਿਰ ਇਹ ਟਰਾਂਸਫਾਰਮ ਕਰ।
ਆਹ ਦੇਖੋ ਜੀ, ਆਹ ਸਰਕਾਰੀ ਜਗ੍ਹਾ 'ਚ ਹੈ। ਇਹ ਸਰਕਾਰੀ ਜਗ੍ਹਾ ਜੰਗਲਾਤ ਦੀ ਆ, ਆਹ ਰੁੱਖ ਜੰਗਲਾਤ ਦੇ ਆ।
ਤਾਈਆਂ ਬਾਹਰ ਤਾਰ ਪਿੱਛੇ ਕੀਤੀ ਅਸੀਂ।
ਆਹ ਦੇਖੋ, ਜੰਗਲਾਤ ਦੇ ਰੁੱਖ ਨੇ ਬਾਹਰ ਸਰਕਾਰੀ ਜਗ੍ਹਾ ਤੇ।
ਅਗਲੇ ਦੀ ਤਾਰਬੰਦੀ ਹੋਈ ਆ, ਜ਼ਮੀਨ ਦੀ ਮਿੰਤੀ ਹੋਈ ਆ।
ਤੁਸੀਂ ਐਂ ਕਰੋ, ਮੇਰੀ ਗੱਲ ਸੁਣੋ, ਐਵੇਂ ਨਾ ਕਰੋ, ਇੱਕ ਵਾਰੀ ਉਹਨਾਂ ਨੂੰ ਕਹਿ ਦਿਓ ਵੀ ਨਾ ਪੱਟਣ, ਮਿਹਨਤੀ ਕਰਕੇ ਪੱਟ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ।
ਸਰਦਾਰ ਜੀ, ਤੁਸੀਂ ਲਿਆਓ, ਮੈਂ ਤਾਂ ਕਹਿੰਦਾ ਪਿਆ ਤੁਹਾਡੇ ਕੋਲ ਨਕਸ਼ਾ ਹੈਗਾ ਜੀ।
ਸਰ ਸਰ ਅੱਜ ਤਾਂ ਹੋਣੀ ਨਹੀਂ। ਅੱਜ ਤਾਂ ਐਤਵਾਰ ਨੂੰ ਸਰ ਹੋਣੀ ਨਹੀਂ। ਅੱਜ ਤਾਂ ਜੇ ਤੁਸੀਂ ਆਖੋ ਅੱਜ ਤਾਂ ਹੋਣੀ ਨਹੀਂ, ਸਵੇਰੇ।
ਕਿੰਨੇ ਦਿਨ ਹੋ ਗਏ ਜੀ ਇਸ ਰੋਲੇ ਨੂੰ ਚੱਲਦਿਆਂ?
ਮੇਰੇ ਇੱਕ ਮਿੰਟ ਜੀ ਪੰਡਤ ਜੀ, ਇੱਕ ਮਿੰਟ ਗੱਲ ਸੁਣੋ। ਮੇਰੇ ਪਾਪਾ ਹੈਗੇ ਆ ਆਪਣੇ ਹਸਪੀਟਲ ਦਾਖਲ ਜੀ।
ਸਰਪੰਚ ਸਾਹਿਬ, ਮੈਂ ਤੁਹਾਡੀ ਗੱਲ ਨਾਲ ਐਗਰੀ ਹਾਂ।
ਵੀ ਜੇ ਧੱਕਾ ਕਰੀ ਜਾਣ ਜਾਂ ਐਵੇਂ
ਸਰਦਾਰ ਜੀ, ਧੱਕਾ ਕਿਉਂ ਹੋਊਗਾ? ਜੰਗਲ ਰਾਜ ਹੈ ਇੱਥੇ।
ਇਹ ਧੱਕਾ ਕਰ ਰਹੇ ਆ ਫਿਰ।
ਹੁਣ ਤਾਂ ਸਰ ਫਿਰ
ਨਹੀਂ ਨਹੀਂ, ਇਹ ਜੰਗਲ ਰਾਜ ਹੈ ਕਿ ਇੱਥੇ ਧੱਕਾ ਹੋਊਗਾ?
ਮੈਂ ਤਾਂ ਪੰਜ ਦਿਨਾਂ ਤੋਂ ਮੈਂ ਤਾਂ ਸ- ਉੱਥੇ ਹਸਪੀਟਲ 'ਚ ਹਾਂ। ਇਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਰੁਕ ਜਾਓ ਇੱਕ ਵਾਰੀ, ਮਿਹਨਤੀ ਕਰ ਲੈਣ ਦਿਓ।
ਮੈਂ ਤਾਂ ਤੁਹਾਨੂੰ ਕਹਿੰਦਾ ਜੇ ਜੰਗਲਾਤ ਦੇ ਵਿੱਚ ਜਾ ਕੇ ਪਰਚਾ ਦੇਣਾ। ਜੇ ਰੁੱਖ ਸਰਕਾਰੀ ਜਗ੍ਹਾ 'ਤੇ ਆ, ਮੈਂ ਹੁਣੇ ਪਰਚਾ ਦਰਜ ਕਰਦਾ ਜੀ।
ਔਰ ਰੁੱਖ ਤਾਂ ਇਹ ਤਾਂ ਰਸਤੇ 'ਚ ਤਾਂ ਆਊਗਾ ਜੀ, ਛੇ ਕਰਮਾਂ ਦੇ ਵਿੱਚ ਆਊ।
ਠੀਕ ਹੈ ਜੀ।
ਸੌ ਪਰਸੈਂਟ ਆਊਗਾ ਜੀ।
ਜੇ ਉਹਦੀ ਥਾਂ ਦੇ ਵਿੱਚ ਆਉਂਦਾ ਤਾਂ ਮੈਂ ਪਰਚਾ ਦਰਜ ਕਰਦਾ।
ਛੇ ਕਰਮਾਂ ਦੇ ਵਿੱਚ ਆਊਗਾ ਜੀ।
ਆਹ ਵੇਖੋ, ਆਹ ਰੁੱਖ ਨੇ ਜਿਹੜੇ ਆਹ ਸਰਕਾਰੀ ਜਗ੍ਹਾ ਦੇ ਵਿੱਚ ਆ ਰਹੇ ਨੇ। ਤਾਰਬੰਦੀ ਹੋਈ ਆ, ਅਗਲੇ ਦੀ ਜ਼ਮੀਨ ਦੀ ਮਿੰਤੀ ਹੋਈ ਆ।
ਮਿਹਨਤੀ ਤੱਕ ਤੁਸੀਂ ਇੱਕ ਵਾਰੀ ਸਾਨੂੰ ਕਰਕੇ ਇਹਨਾਂ ਨੂੰ ਰੋਕ ਦਿਓ, ਬਾਕੀ ਤੁਹਾਡੀ ਮਰਜ਼ੀ ਹੈ।
ਲੱਕੜ ਨਹੀਂ ਚੱਕਦੇ, ਚਲੋ ਲੱਕੜ ਦੇ ਰਸਤਾ ਖੁੱਲਿਆ।
ਧੱਕਾ ਕਰੀ ਚੱਲੋ ਕਰਨਾ ਤਾਂ।
ਆ ਪਿੱਛੋਂ ਜੀ, ਤੇ ਇਹਨਾਂ ਦੇ ਪਿੱਲਰ ਜ਼ਮੀਨ ਦੇ ਵਿੱਚ ਲੱਗੇ ਆ, ਇਹਨਾਂ ਦੀ ਜ਼ਮੀਨ ਦੇ ਵਿੱਚ ਲੱਗੇ ਆ।
ਪਿੰਡ 'ਚ ਮੈਂ ਟਰੀ ਗਾਰਡ ਵੀ ਆਪਦੇ ਕੋਲੋਂ ਦਿੱਤੇ ਸੀ ਆਪਦੇ ਬਣਾ ਕੇ।
ਦਿੱਤੇ ਨੇ ਸਰ, ਅਸੀਂ ਆਪ ਹੱਥੀਂ ਲਗਾਏ
ਇਹਨਾਂ ਨੇ ਮੁੰਡਿਆਂ ਨੇ ਲਾਏ ਆ, ਮੈਂ ਇਹਨਾਂ ਨੂੰ ਆਪਦੀ ਜੇਬ
ਹੁਣ ਦੇਖੋ ਸਰਦਾਰ ਜੀ, ਉਧਰ ਮਾਰੋ ਜੀ ਮਾੜੀ ਪ੍ਰੈਸ ਮਾਰੋ ਉਧਰ, ਉਧਰ ਮਾਰੋ ਜੀ।
ਮਿਹਨਤੀ ਕਰਵਾ ਕੇ।
ਉਧਰ ਕਰਿਓ ਜੀ।
ਇੱਕ ਮਿੰਟ।
ਉਹ ਵੇਖੋ ਰੁੱਖ ਜਿਹੜੇ ਨੇ ਉਹ ਸੜਕ ਦੇ ਉੱਤੇ ਨੇ। ਉਹ ਰੁੱਖ ਵੇਖੋ।
ਇਹ ਲਗਾਏ ਨੇ ਸਰ ਅਸੀਂ।
ਉਹ ਫਿਰ ਉਹ ਸਰਕਾਰੀ ਰੁੱਖ ਨੇ ਨਾ, ਸਰਕਾਰੀ ਜਗ੍ਹਾ ਤੇ।
ਇੱਕ ਵਾਰੀ ਨੰਬਰ ਜਦੋਂ ਨੰਬਰਦਾਰਾਂ ਨੇ ਉੱਥੇ ਮਿੰਤੀ ਕਰਾਈ।
ਆਓ ਜੀ ਇੱਧਰ ਆਓ ਮੜਾ, ਆਓ ਜੀ ਇੱਧਰ ਆਓ। ਆਓ ਜੀ ਇੱਧਰ ਸਰਪੰਚ ਸਾਹਿਬ।
ਕੋਈ ਨਹੀਂ, ਵੀ ਨਹੀਂ ਫੋਨ ਆ ਗਿਆ।
ਐਵੇਂ ਨਾ ਕਿਸੇ ਨੂੰ ਨਜਾਇਜ਼ ਤੰਗ ਕਰੋ, ਹਰਾਸਮੈਂਟ ਨਾ ਦਿਓ। ਜੇ ਸਰਕਾਰੀ ਜਗ੍ਹਾ 'ਚ ਨਹੀਂ, ਅਗਲੇ ਦੀ ਤਾਰਬੰਦੀ ਹੋਈ ਆ। ਇੱਧਰ ਮਾਰੋ ਜੀ ਤਾਰਬੰਦੀ ਵੱਲ, ਆਹ ਤਾਰਬੰਦੀ ਵੱਲ ਕਰੋ। ਤੁਹਾਨੂੰ ਚਾਰ ਦਿਨ ਹੋ ਗਏ, ਤੁਸੀਂ ਪਹਿਲਾਂ ਤੁਹਾਨੂੰ ਚਾਹੀਦਾ ਸੀ ਕਾਗਜ਼ ਚੜਾਉਣੇ।
ਛੁੱਟੀ ਆ ਗਿਆ ਸਰ, ਅੱਧੇ ਤਾਂ ਅਫਸਰ ਬਦਲੇ ਪਏ ਜੀ, ਉੱਥੇ ਹੈ ਨਹੀਂ ਦਫ਼ਤਰਾਂ 'ਚ।
ਇੱਧਰ ਨੂੰ ਲਿਆ, ਆਹ ਆਉਂਦੀ ਹੈ ਜੀ ਇੱਥੇ, ਇੱਥੇ ਉਨੱਤੀ ਫੁੱਟ ਆ। ਆਹ ਦੱਸੋ ਮੈਨੂੰ ਬਾਈ ਫੁੱਟ ਕਿੱਥੇ ਆਉਂਦੀ ਹੈ?
ਐਵੇਂ ਬਸ ਧੱਕੇ ਨਾਲ।
ਖੜ ਜਾ ਇੱਕ ਮਿੰਟ। ਬਾਈ ਫੁੱਟ ਆ ਆਉਂਦੀ ਆ ਜੀ।
ਤੇਤੀ ਫੁੱਟ ਹੈ ਜੀ, ਤੇਤੀ ਫੁੱਟ, ਤੇਤੀ ਫੁੱਟ, ਤੇਤੀ ਫੁੱਟ,
ਤੇਤੀ ਤੇਤੀ ਫੁੱਟ ਸਰਪੰਚ ਸਾਹਿਬ ਕਹਿੰਦੇ ਪਏ ਨੇ ਸਰ ਇਹਨਾਂ ਕੋਲ।
ਤੁਸੀਂ ਲਿਆਓ ਜੀ ਕਾਗਜ਼ ਲਿਆਓ ਆਪਣੇ। ਸਰਪੰਚ ਸਾਹਿਬ, ਤੁਹਾਡੇ ਕੋਲ ਸਾਰਾ ਨਕਸ਼ਾ ਪਿਆ ਹੋਣਾ।
ਹਾਂ, ਨਕਸ਼ਾ ਬੁਲਾ ਲੈਂਦੇ।
ਸਰਪੰਚਾਂ ਕੋਲ ਸਾਰਾ ਕੁਝ ਹੁੰਦਾ ਹੈ। ਲਿਆਓ, ਆਪਾਂ ਹੁਣੇ ਤੁਸੀਂ ਗਰਦੌਰੀ ਮੰਗਾਓ। ਤੁਹਾਡੇ ਕੋਲ ਸ਼ਿਜਰਾ ਪਿਆ?
ਲਿਆਓ। ਹੁਣ ਤਾਂ ਸਰ
ਸ਼ਿਜਰਾ ਮੰਗਾਓ ਹੁਣੇ, ਸ਼ਿਜਰੇ ਤੋਂ ਵੇਖ ਕੇ ਆਪਾਂ ਸਾਰਾ ਕਰ ਲੈਂਦੇ ਹਾਂ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ। ਨਕਸ਼ਾ ਮੰਗਾਓ ਹੁਣੇ, ਇੱਕ ਮਿੰਟ 'ਚ ਪਤਾ ਲੱਗ ਜਾਣਾ ਸੜਕ ਦਾ।
ਹਾਂਜੀ, ਕੀ ਨਾਂ ਤੁਹਾਡਾ ਜੀ?
ਐਵੇਂ ਜਾਂਦੇ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਕੋੜਿਆਂਵਾਲੀ ਦੇ।
ਕੀ ਮਾਮਲਾ ਕੀ ਹੈ ਸਰ, ਇੱਥੇ ਇਕੱਠੇ ਹੋਏ ਹੋ?
ਇਹ ਜਿਹੜਾ ਖੇਤ ਹੈਗਾ ਜਿਸ ਮਾਲਕ ਦਾ, ਤੇ ਕਾਨੂੰਨੀ ਤੌਰ ਤੇ ਤਾਂ ਦਰਖਤ ਉਸ ਮਾਲਕ ਦੀ ਹੀ ਹੁੰਦੀ ਹੈ।
ਪੱਕੋ ਕਿਉਂ ਨਹੀਂ ਥੇ?
ਨਹੀਂ ਨਹੀਂ, ਚਾਹ ਚੁੱਪ ਚੁੱਪ ਬੈਠੇ ਬੋਲਣੀ, ਸਾਨੂੰ ਬੋਲਣ ਦੀ ਲੋੜ ਕੋਈ ਨਹੀਂ। ਕਾਨੂੰਨੀ ਤੌਰ ਤੇ ਜ- ਜਿਹੜੇ ਦਾ ਨੁਕਸਾਨ ਹੁੰਦਾ ਹੈ, ਦਰਖਤ ਉਹਦੇ ਹੁੰਦੀ ਹੈ ਤੇ ਸਾਰਾ ਪਿੰਡ ਹੀ ਇਸੇ ਤਰ੍ਹਾਂ ਹੀ ਪੱਟਦਾ ਹੈ। ਇਹ ਨਹੀਂ ਇਕੱਲਾ ਪੱਟਦਾ ਹੈ, ਸਾਰਾ ਪਿੰਡ ਹੀ ਪੱਟਦਾ ਹੈ, ਇਸੇ ਤਰ੍ਹਾਂ ਹੀ ਪੱਟਦਾ ਹੈ। ਜਿਸ ਦੇ ਮੱਥੇ ਲੱਗਦੀ ਹੈ ਉਹ ਪੱਟ ਦਿੰਦਾ ਹੈ। ਉਹ ਪੱਟ ਲੈਂਦਾ ਹੈ।
ਹੁਣ ਕੀ ਟਾਲੀਆਂ ਦਾ ਕੀ ਰੋਲਾ ਹੈ? ਹੁਣ ਪਿੰਡ ਵਾਲੇ ਕੀ ਕਹਿ ਰਹੇ ਨੇ?
ਇਹ ਪਿੰਡ ਵਾਲਿਆਂ ਨੂੰ ਪੁੱਛੋ ਕੀ ਕਹਿ ਰਹੇ ਹੈ। ਮੈਂ ਤਾਂ ਜਿਹੜੀ ਗੱਲ ਹੈਗੀ ਹੈ, ਜਿਸ ਦੇ ਖੇਤ ਦੇ ਮੱਥੇ ਹੁੰਦੀ ਹੈ ਦਰਖਤ ਉਹਦਾ ਹੀ ਹੁੰਦਾ, ਸਰਕਾਰੀ ਤੌਰ ਤੇ ਉਹਦਾ ਹੀ ਹੁੰਦਾ। ਜੇ ਜੰਗਲਾਂ ਸੜਕ ਨਿਕਲਦੀ ਹੈ ਤਾਂ ਵੀ ਪੰਜ ਫੁੱਟ ਤੱਕ ਤਾਂ ਉਹਦੇ ਜ਼ਮੀਂਦਾਰ ਦਾ ਹਿੱਸਾ ਹੁੰਦਾ, ਜ਼ਮੀਂਦਾਰ ਦਾ ਹਿੱਸਾ ਹੁੰਦਾ।
ਖਾਲਾ ਕਿਹਦੀ ਜ਼ਮੀਨ ਚ ਹੁੰਦਾ?
ਜ਼ਮੀਨ ਖਾਲੋ ਤਾਂ ਜ਼ਮੀਨ में जिगे की सरकारी ਜ਼ਮੀਨ में ਜ਼ਮੀਨ ਮਾਲਕੀ ਹੈ, ਬਿੰਗ ਹੋਈ ਹੈ।
ਨੰਬਰਦਾਰ ਸਾਹਿਬ, ਇਹ ਸਹੀ ਪੱਟੇ ਜਾ ਰਹੇ ਆ?
ਸਹੀ ਗਲਤ ਕੋ ਮਨ ਠਾ ਕੋ ਨਹੀਂ।
ਜਦੋਂ ਇਹ
ਸਹੀ ਗਲਤ ਕੋ ਮਨ ਠਾ ਕੋ ਨਹੀਂ। मैं तो आकूँ जी कि जी जी के वो खेत हुआ नहीं, दरख्त बिंग बिंग सा- सारा हुआ वो बिंग ही हुआ है, ਬਿੰਗ ਹੀ हुआ है। ਇਹ ਆਪ ਦੇ ਖੇਤ ਦੇ ਵਿੱਚੋਂ ਤਾਂ ਸਹੀ ਵੱਢਦਾ ਹੈਗਾ, ਤਾਰਾਂ ਦੇ ਅੰਦਰ ਹੈਗੇ ਹੈ। ਹੁਣ ਬਾਹਰ ਜੇ ਕੋਈ ਬਣਾਉਂਦੇ ਤੇ ਇਹਨਾਂ ਦੀ ਮਰਜ਼ੀ ਹੈਗੀ ਹੈ, ਇਹਨਾਂ ਦੀ ਮਰਜ਼ੀ ਹੈਗੀ ਹੈ।
ਆ ਫਿਰ ਪੰਚਾਇਤ ਵਾਲੇ ਕਿਉਂ ਰੌਲਾ ਪਾ ਰਹੇ ਆ?
ਜੇ ਪੰਚਾਇਤ ਨੇ ਰੌਲਾ ਪਾਇਆ ਤੇ ਪਹਿ- ਪਹਿਲਾਂ ਤਾਰਾਂ ਹੀ ਲੱਗੀਆਂ, ਸਾਰੇ ਸਾਰਾ ਕੁਝ ਹੀ ਹੋਇਆ ਹੈਗਾ ਤੇ ਸਾਰੇ ਲੋਕੀ ਪੱਟਦੇ ਐ। ਇੱਕ ਪਾਸਿਓਂ ਨਹੀਂ, ਸਾਰੇ ਰ- ਰਸ- ਰਸਤੇ 'ਚੋਂ ਲੋਕੀ ਪੱਟਦੇ ਐ।
ਨੰਬਰਦਾਰ ਸਾਹਿਬ, ਪਿੰਡ ਪਿੰਡ ਵਾਲੇ ਕਹਿ ਰਹੇ ਵੀ ਮਤਲਬ ਜਗ੍ਹਾ ਜਿਹੜੀ ਸੜਕ ਦੀ
ਪਾ ਗਾਂਵ ਵਾਲਾ ਤਾਂ ਬਹੁਤ ਕੀ ਕਹੇਗਾ, ਮੈਂ ਜੀ ਕੀ ਕਹੂੰ, ਬਾ ਬਾਤ ਸਮਝ ਤੂੰ। ਸਾਰਾ गांव में पट्टा है और सारो गांव आपका मत्थे लागती पट्टा है, दूसरे ने किने को पट्टन दिया नहीं।
ਹਾਂਜੀ, ਅਜੇ ਟਾਈਮ ਲੱਗ ਜਾਣਾ ਜੀ, ਅੱਧਾ ਘੰਟਾ ਲੱਗ ਜਾਣਾ, ਅੱਧੇ ਘੰਟੇ।
ਇਹ ਰਿਕਾਰਡਿੰਗਾਂ ਰੱਖੀ, ਨੰਬਰਦਾਰ ਦਾ ਬਿਆਨ ਰੱਖੀ।
ਨਾਂ ਕੀ ਤੁਹਾਡਾ?
ਨਾਮ ਮੇਰਾ ਕਰਮਦੇਵ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਕਰਨੀ ਖੜਾ ਜੀ।
ਅੱਛਾ, ਕੀ ਇੱਥੇ ਕਿਵੇਂ ਪਹੁੰਚੇ ਹੋ ਸੀ ਪਿੰਡ?
ਅਸੀਂ ਸਾਨੂੰ ਤਾਂ ਮੰਗਾਇਆ ਹੈਗਾ ਜੀ, ਲੇਬਰ ਦਾ ਕੰਮ ਕਰਦੇ ਆ ਜੀ ਇਸ ਲਈ।
ਅੱਛਾ, ਕਿਹੜੀ ਲੇਬਰ ਦਾ ਕੀ ਕੰਮ ਕਰਦੇ ਹੋ?
ਹਾਂ, ਲੱਕੜ ਪਟਾਈ ਦਾ ਜੀ।
ਅੱਛਾ, ਹੁਣ ਕਿੱਥੇ ਟਾਲੀਆਂ ਪ- ਪੱਟਣ ਟਾਲੀਆਂ ਪੱਟਣ ਆਏ ਇੱਥੇ ਸੀ?
ਹਾਂਜੀ ਹਾਂਜੀ, ਕੋੜੇ ਵਾਲੇ ਪਿੰਡ ਟਾਲੀਆਂ ਪੱਟਣ ਵਾਲੇ ਆਏ ਆ ਜੀ। ਹਾਂ।
ਤੇ ਪੁਲਿਸ ਵੀ ਆਈ ਬੈਠੀ ਇੱਥੇ, ਕੀ ਰੋਲਾ ਕੀ ਹੈ?
ਇਹ ਮਸਲਾ ਪਿੰਡ ਦਾ ਹੈ ਜੀ, ਤੇ ਬਾਊਆਂ ਦਾ ਮਸਲਾ ਹੈ ਜੀ ਬਸ।
ਕੀ ਮਸਲਾ ਕੀ ਹੈ?
ਮਸਲਾ ਹੈ ਕਿ ਪਿੰਡ ਵਾਲੇ ਕਹਿੰਦੇ ਆ ਪੰਚਾਇਤ ਦੀਆਂ, ਬਾਊ ਕਹਿੰਦਾ ਸਾਡੀਆਂ ਵੀ, ਬਸ ਆਹੀ ਰੌਲਾ।
ਹੂੰ ਕਿੰਨੀਆਂ ਟਾਲੀਆਂ ਪੱਟੀਆਂ ਨੇ?
ਟਾਲੀ ਇੱਕ ਹੀ ਪੱਟੀ ਹੈ ਜੀ, ਚਾਰ ਦਿਨ ਹੋ ਗਏ ਜੀ।
ਕਿੰਨੀਆਂ ਟਾਲੀਆਂ ਦੀ ਗੱਲ, ਕਿੰਨੀਆਂ ਟਾਲੀਆਂ ਪੱਟਣੀਆਂ ਸੀ?
ਦੋ ਟਾਲੀਆਂ ਨੇ।
ਅੱਛਾ।
ਕਿੰਨੇ ਦੇ ਅ, ਵੇਚੀਆਂ ਕਿੰਨੇ ਦੀਆਂ ਮਾਲਕ ਨੇ?
ਇਹ ਪੰਜਾਹ ਹਜ਼ਾਰ ਰੁਪਏ ਦੀ।
ਦੋਨੋਂ ਟਾਲੀਆਂ?
ਹਾਂਜੀ ਹਾਂਜੀ।
ਮੈਂ ਨਾ ਮੌਕੇ ਤੇ ਆਇਆ, ਬੰਦ ਹੀ ਹੋਈ ਆ, ਲੱਗੀਆਂ ਤਾਰਾਂ ਲੱਗੀਆਂ ਨੇ।
ਸਰ, ਉਦੋਂ ਨਿਸ਼ਾਨਦਾਹੀ ਹੋ ਕੇ ਨਹੀਂ ਲਾਈਆਂ, ਉਹੀ ਲਾਈਆਂ।
ਐਵੇਂ ਲਾਈਆਂ।
ਤਾਂ ਹੀ ਅਸੀਂ ਨਹੀਂ ਬੋਲੇ, ਉਹ ਸਾਰੇ ਦਰਖਤ ਖੜੇ ਸੀਗੇ। ਤੁਸੀਂ ਪਹਿਲਾਂ ਦੇਖਿਆ ਕਿ ਬਹੁਤ ਦਰਖਤ
ਲਾਲ ਦੀ ਪਿੰਡ ਦੇ ਬੜਤੀ ਤੋਂ ਨਹੀਂ ਲਈਆਂ ਸਰ।
ਇਹ ਇਹ ਟਾਲੀਆਂ ਨਾ ਅੰਦਰ ਕਰਕੇ ਬਾਹਰਲੇ ਪਾਸੇ ਅੰਦਰ ਕਰਕੇ ਵੱਢ ਲੀਆਂ ਇਹ ਐਵੇਂ।
ਮਿੰਟੀ ਬਸ ਇੱਧਰ ਇੱਧਰਲੇ ਪਾਸੇ ਲਿਆਵਾ।
ਪੰਜਾਹ ਸਾਲ ਪੁਰਾਣੀ ਹੈ, ਪੰਜਾਹ ਸਾਲ ਪੁਰਾਣੀ ਟਾਲੀ ਹੈ, ਪੰਜਾਹ ਸਾਲ।
ਮੇਰੇ ਪੇ ਆ ਜਾਏਗੀ ਬਾਤ ਸਾਰੀ।
ਕੋਈ ਨਹੀਂ ਪਤਾ
ਆਪਣੇ ਕੋਲ ਆਣੇ।
ਯਾਰ ਇੱਕ ਮਿੰਟ ਖਲੋ ਜਾਓ।
ਲਿਖਵਾ ਲਓ।
ਕਾਗਜ਼ ਲਿਆ, ਸਾਰੇ ਦੇ ਬਿਆਨ ਲੈ।
ਸਾਡੇ ਕੋਲ ਸਾਡੇ ਕੋਲ ਲਿਖਵਾ ਲਓ।
ਬਿਆਨ ਲੈ।
ਸਾਡੇ ਕੋਲ ਲਿਖਵਾ ਲਓ।
ਡੈਰੀ ਫੜ।
ਜੇ ਨੁਕਸਾਨ ਹੋਇਆ ਤਾਂ ਅਸੀਂ ਜ਼ਿੰਮੇਵਾਰ ਹੋਵਾਂਗੇ।
ਸਾਰਾ ਨੁਕਸਾਨ ਕਰਾ ਲਾ।
ਸਾਡੇ ਕੋਲ ਲਿਖਵਾ ਲਓ ਸੀ।
ਸਹੀ ਹੈ।
ਹਾਂ।
ਪੰਚਾਇਤ ਦੇ ਬਿਆਨ ਲੈ ਲਓ ਨਾਲ, ਪੰਚਾਇਤ ਤੋਂ ਲਿਖਾ ਲਓ।
ਜੇ ਨੁਕਸਾਨ ਹੁੰਦਾ ਹੈ ਤੇ ਡਿੱਗਣ ਨਾਲ ਤਾਂ ਅਸੀਂ ਜ਼ਿੰਮੇਵਾਰ ਹਾਂ। ਸਾਡੇ ਕੋਲ ਸਾਈਨ ਕਰਵਾ ਲਓ ਤੁਸੀਂ। ਇਹਨੂੰ ਹੱਥ ਨਾ ਲਾਓ ਪਲੀਜ਼। ਇਹ ਪੰਜਾਹ ਸਾਲ ਪੁਰਾਣੀ ਟਾਲੀ ਹੈ, ਇਹ ਪੰਜਾਹ ਸਾਲ ਚ ਇੰਨੀ ਵੱਡੀ ਹੋਈ ਹੈ। ਹੁਣ ਨਵੇਂ ਲਾਵਾਂਗੇ।
ਖਾਣਾ ਬਣਨਾ ਸਰਕਾਰੀ ਬਣਨੇ ਨਹੀਂ, ਖਾਣਾ ਨਹੀਂ ਬਣਨਾ, ਨਾ ਬਣੇ ਫਿਰ।
ਖਾਣਾ ਬਣੇਗਾ, ਸਭ ਕੁਝ ਹੋ ਜਾਏਗਾ।
ਬਣੇਗਾ, ਖਾਣਾ ਕਿਵੇਂ
ਪਹਿਲਾਂ ਆਪਾਂ ਪਹਿਲਾਂ ਆਪਾਂ ਮਿਣਤੀ ਕਰਵਾ ਲਈਏ, ਪਹਿਲਾਂ ਆਪਾਂ ਮਿਣਤੀ ਕਰਵਾਈਏ, ਉਸ ਤੋਂ ਬਾਅਦ ਦੇਖਾਂਗੇ ਖਾਲਾ ਬਣ ਜੂਗਾ ਖਾਲਾ ਵੀ। ਪਹਿਲਾਂ ਮਿਣਤੀ ਕਰਵਾ ਲਓ।
ਇੱਕ ਮਿੰਟ ਜੀ, ਇੱਕ ਮਿੰਟ ਸੁਣੋ। ਦੇਖੋ ਜੀ, ਮੈਂ ਫੇਰ ਕਹਿ ਕੇ ਚੱਲਿਆ ਦੋਵਾਂ ਤਰ੍ਹਾਂ ਨੂੰ, ਇੱਥੇ ਕੋਈ ਕਲੇਸ਼ ਨਹੀਂ ਹੋਣਾ ਚਾਹੀਦਾ।
ਸਹੀ ਹੈ ਜੀ।
ਕਿਸੇ ਤਰ੍ਹਾਂ ਦਾ ਕੋਈ ਕਲੇਸ਼ ਨਾ ਕਰਿਓ, ਚੱਕ ਕੇ ਦੋਵਾਂ ਤਰ੍ਹਾਂ ਦੇ ਪਰਚਾ ਦਰਜ ਕਰੂੰਗਾ।
ਮੈਂ ਤਾਂ ਬੋਲਿਆ ਹੀ ਨਹੀਂ ਸਰ ਕੋਈ ਦਾ।
ਬਸ।
ਇਹ ਲੇਬਰ ਨੂੰ ਪੁੱਛ ਲਓ ਜੀ, ਮੈਂ ਤਾਂ ਬੋਲਿਆ, ਇਹ ਸਾਰੇ ਖੜੇ ਜੀ, ਇਹ ਚੱਕੀ ਇਹਨਾਂ ਨੇ। ਇਹ ਤਾਂ ਫੜ ਲਿਆ, ਨਹੀਂ ਤਾਂ ਮਾਰ ਦੇਣੀ ਸਿਰ ਚ ਉਹਨੇ ਮੇਰੇ।
ਰੱਖਣਾ ਦੋਵੇਂ ਪਾਰਟੀਆਂ ਆ ਜਾਓ ਇੱਥੇ।
ਸਵੇਰੇ ਅਸੀਂ ਆਪਣੇ ਪਟਵਾਰੀ ਨੂੰ ਕਹਿ ਦਾਂਗੇ, ਅਸੀਂ ਮਿਹਨਤ ਕਰਵਾ ਲਾਂਗੇ।
ਆ ਗਈ, ਆ ਗਈ। ਦੱਸੋ ਜੀ, ਕਿੰਨੇ ਵਜੇ ਦਾ ਟਾਈਮ ਰੱਖਣਾ?
ਪਟਵਾਰੀ ਕਾਨੂੰ ਕੋ ਟਾਈਮ ਦੇਵੇਗਾ ਸਰਕਾਰੀ।
ਪਟਵਾਰੀ ਕਿਹੜਾ ਹੈ ਜੀ, ਮੈਨੂੰ ਦੱਸੋ ਦੋ ਨੰਬਰ ਤੋਂ ਪਟਵਾਰੀ ਨਾਲ ਗੱਲ ਕਰੀਏ। ਕੱਲ ਦਾ ਟਾਈਮ ਦੱਸੋ ਕਿੰਨੇ ਵਜੇ ਦਾ ਰੱਖਦੇ ਜੇ? ਕੱਲ ਨੂੰ ਕੋਈ ਹਾਦਸਾ ਹੁੰਦਾ ਹੈ, ਕਿਸੇ ਤਰ੍ਹਾਂ ਡਿੱਗਦੀ ਕਿਸੇ ਦੇ ਉੱਪਰ, ਉਹਦੇ ਰਿਸਪੌਂਸੀਬਲ ਤੁਸੀਂ ਜੇ।
ਚਲੋ ਜਲਦੀ ਹੋ ਜਾਏ ਚੰਗਾ।
ਜਿੱਦਾਂ ਇਹ ਕੱਲ ਲੜੇ ਨੇ।
ਪਟਾ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ।
ਸਰਪੰਚ ਸਾਹਿਬ, ਕੱਲ ਨੂੰ ਜਿੱਦਾਂ ਕੱਲ ਇਹ ਲੜੇ ਨੇ ਆਪਸ ਚ।
ਹਾਂਜੀ, ਕੱਲ ਸਰ ਕੋਈ ਨਹੀਂ ਲੜਿਆ, ਕੱਲ ਕੋਈ ਨਹੀਂ ਲੜਿਆ।
ਦੋਵੇਂ- ਇਹ ਆਪਣੇ ਮੂੰਹ ਕਹਿ ਰਹੇ ਨੇ, ਉਹ ਕੱਲ ਆਪਣੇ ਜਿਵੇਂ ਅੱਜ ਮੂੰਹ ਕਹਿ ਰਿਹਾ ਬੰਦਾ ਕਿ ਮੈਂ ਗੁੱਸੇ 'ਚ ਆ ਗਿਆ।
ਉਦਣ ਹੋਈ ਸੀ, ਐਡੀ ਵੱਡੀ ਵੱਡੀ ਕੋਈ ਗੱਲ ਨਹੀਂ ਹੋਈ।
ਪਹਿਲਾਂ ਦੀ ਹੈ ਜੀ।
ਚਾਰ ਦਿਨ ਪਹਿਲਾਂ ਦੀ ਗੱਲ।
ਉਹ ਤਾਂ ਸਰ ਬਹਿਸਬਾਜ਼ੀ ਨਾ ਕਰੋ,
ਇਹਨਾਂ ਦਾ ਟਾਈਮ ਲਾਓ ਜੀ, ਕਦੋਂ ਦਾ ਟਾਈਮ ਦਿੰਦੇ ਆ, ਦੋਵੇਂ ਤਰ੍ਹਾਂ ਟਾਈਮ ਦੇਣ।
ਪਟਵਾਰੀ ਕਾਨੂੰ ਕੋ ਟਾਈਮ ਦੇਵੇਗਾ, ਕਦੋਂ ਕਰਨੀ ਹੈ?
ਬਸ ਬਹਿਸਬਾਜ਼ੀ ਨਾ ਕਰੋ, ਇਹਨੂੰ ਸਾਂਝੀ ਥਾਂ ਤੇ ਰਖਾ ਦਿੰਦੇ ਬਸ।
ਸਰ, ਇਹਨਾਂ ਦੇ ਵੀ ਲੇਬਰ ਹੈ ਨਾ, ਉਹ ਵੀ ਸਾਨੂੰ ਬਹੁਤ ਤੰਗ ਕੀਤਾ ਪਰਸੋਂ। ਲਿੰਕ ਬੋਰਡ ਦੇ।
ਚਲੋ ਮੈਂ ਆਪਣੇ ਨੰਬਰ ਤੋਂ ਕਰ ਲੈਣਾ ਗੱਲ, ਕੋਈ ਗੱਲ ਨਹੀਂ। ਲੋ ਦੋ ਨੰਬਰ ਦੋ ਮੈਨੂੰ।
ठीक है, ठीक है सर, मैं आपको ये आपको फोन कर रहे हैं सर।
ਹਾਂ, ਦੋ।
एक मिनट रुको सर।
ਹਾਂਜੀ ਸਰਪੰਚ ਸਾਹਿਬ, ਕੀ ਮਾਮਲਾ ਹੈ?
ਇਹ ਕਿਵੇਂ ਐ ਕਿਵੇਂ ਤੁਸੀਂ ਜ਼ਮੀਨ ਤੋਂ ਬਿਨਾਂ ਕਿਵੇਂ ਕਰ ਲਓਗੇ?
ਇਹ ਕਿਵੇਂ ਦੇਖੋ ਕਰਨ ਲੱਗ ਰਹੇ ਹੋ ਪੰਡਤ ਜੀ?
ਇਹ ਕਿਹੜੇ ਹਿਸਾਬ ਨਾਲ ਤੁਹਾਡੀ ਜ਼ਮੀਨ ਹੋ ਗਈ?
ਕਿ ਆ ਜ਼ਮੀਨ
ਜੀ ਜ਼ਮੀਨ ਪਿੰਡ ਦੀ ਦਾਨ ਦਿੱਤੀ ਹੋਈ ਹੈ।
ਜ਼ਮੀਨ ਵੀ ਹੁਣ ਇਹਨਾਂ ਸਾਡੇ ਮੰਦਿਰ ਦੀ ਜ਼ਮੀਨ ਦਾਨ
ਅਨਪੜ੍ਹ ਲੋਕ ਆ। ਮੈਂ ਚੰਡੀਗੜ੍ਹ ਤੇ ਹੀ ਰਾਹ ਗਾਈਡ ਹੈ।
ਇਹ ਜ਼ਮੀਨ ਮੰਦਿਰ ਦੀ ਹੈ, ਇਹਨਾਂ ਨੂੰ ਦਾਨ ਕੀਤੀ ਸੀ।
ਇਹ ਦਾਨ ਦਿੱਤੀ ਹੋਈ ਜ਼ਮੀਨ ਇਹਨਾਂ ਨੂੰ।
ਦਾਨ ਕਿੱਦਾਂ ਜੀ?
ਦਾਨ ਪਿੰਡ ਦਾ ਦਾਨ ਦਿੱਤੀ। ਇਹ ਜ਼ਮੀਨ ਪਿੰਡ ਕੋੜਿਆਂਵਾਲੀ ਦੀ ਹੈ। ਇਹ ਪਹਿਲਾਂ
ਹੁਣ ਚੰਡੀਗੜ੍ਹ ਤੱਕ ਅਸੀਂ ਰਾਹ ਵੇਖੇ ਹੋਏ ਆ।
ਸੀਗੇ ਪੰਡਤ, ਇਹਨਾਂ ਪੰਡਤਾਂ ਨੂੰ ਅਸੀਂ ਦਾਨ ਕੀਤੀ ਸੀ ਇਹਨਾਂ ਦੇ ਦਾਦਾ ਨੂੰ।
ਪੱਚੀ ਕਿੱਲੇ
ਇਹ ਇਹਦਾ ਅਸਲੀ ਮਾਲਕ ਚੰਡੀਗੜ੍ਹ ਬੈਠਾ ਹੈ। ਇਹ ਤਾਂ ਚਾਚੇ ਦੇ ਮੁ- ਚਾਚੇ ਇਹ ਤਾਂ ਚਾਚੇ ਦੇ ਮੁੰਡੇ।
ਲੱਗਾ ਇੱਕ ਬੰਦਾ ਪਿੰਡ
ਬੜਾ ਉਲਟ ਪੁਲਟ ਕੰਮ ਇਹਨਾਂ ਦਾ। ਦੇਖਿਓ ਇਹਨਾਂ ਦਾ, ਇਹਦਾ ਅਸਲੀ ਮਾਲਕ ਕੌਣ ਹੈ ਜ਼ਮੀਨ ਦਾ, ਉਹ ਵੀ ਦੇਖ ਲਿਓ।
ਦੇਖਣਾ ਮੈਂ ਇਹਨਾਂ ਦਾ ਥੋੜਾ ਦੇਖਣਾ।
ਉਹ ਤਾਂ ਇੱਕ ਮਿੰਟ ਉਹ ਤਾਂ ਡਿੱਗਿਆ।
ਠੀਕ ਹੈ ਨਾ? ਮੈਂ ਵੀ ਆਪਣਾ ਏਰੀਆ ਦੇਖਣਾ, ਮੈਂ ਇੱਥੇ ਏਰੀਆ 'ਚ ਬਦਮਾਸ਼ੀ ਥੋੜਾ ਚੱਲਣ ਦੇਣੀ ਆ।
ਬਦਮਾਸ਼ੀ ਸਰ ਇੱਥੇ ਕੌਣ ਕਰ ਰਿਹਾ?
ਇਹ ਇੱਥੇ ਤੱਕ ਇਹਦੇ ਮੈਨੂੰ ਮਾਰਨ ਦੀ
ਫਿਰ ਤੁਸੀਂ ਕੱਲ ਨੂੰ ਕਹਿ ਰਹੇ ਜੇ, ਤੁਸੀਂ ਕਹਿ ਰਹੇ ਕਿ ਮੈਂ ਫਾਦਰ ਸਾਹਿਬ ਨੂੰ ਦੇਖਣਾ, ਮੈਂ ਵੀ ਛੋਟੇ ਵੀਰ ਆਪਣਾ ਏਰੀਆ ਦੇਖਣਾ ਆ, ਸਾਰਾ ਕੁਝ ਦੇਖਣਾ ਆ।
ਹਾਂਜੀ।
ਠੀਕ ਹੈ ਨਾ? ਉਹ ਆਪਣੇ ਮੂੰਹੋਂ ਕਹਿ ਰਹੇ ਕਿ ਮੈਂ ਚਲੋ ਗਰਮ ਹੋ ਗਿਆ।
ਹਾਂਜੀ।
ਇਹ ਗੱਲ ਬਣਦੀ ਹੈ? ਦੱਸੋ ਮੈਨੂੰ, ਕਿਸੇ ਦੇ ਗੱਲ ਪੈਣਾ।
ਮੈਂ ਕਹਿੰਦਾ ਸਾਰੀਆਂ ਗੱਲਾਂ ਹੀ ਸਹੀ ਹੈ ਸਰ, ਬਾਕੀ ਜੋ ਉਹਨਾਂ ਨੇ ਕੀਤਾ ਉਹ ਵੀ ਗਲਤ ਹੈ, ਬਟ ਹੁਣ ਤਾਂ
ਹੁਣ brother ਮੈਂ ਕਹਿ ਰਿਹਾ, ਸੁਣੋ।
ਹੁਣ ਆਪਾਂ ਕਟਵਾ ਰਹੇ ਹਾਂ, ਉਹ ਤਾਂ ਗਲਤ ਹੈ।
ਉਹ ਯਾਰ ਰੁੱਖ ਕਟਵਾ ਨਹੀਂ ਰਿਹਾ ਮੈਂ, ਜਿਹੜਾ ਕੱਟਿਆ ਹੋਇਆ ਉਹ ਚੁਕਾ ਰਿਹਾ ਮੈਂ।
ਇਹ ਡਿੱਗ ਪੈਣਾ ਜੀ ਕੂੜਾ ਕਰ।
ਇਹ ਸਹੀ ਹੈ, ਇਹ ਸਹੀ ਹੈ।
ਆਹ ਵੇਖਿਓ, ਆਹ ਵੀਡੀਓ ਪੰਡਿਤ ਜੀ ਆ ਤਾਂ ਉਹਨੇ ਉੱਪਰ ਚੜਿਆ ਫਿਰਦਾ ਬੰਦਾ।
ਆ ਜੀ ਚੁਕਾਓ ਰੁੱਖ ਕਿਹੜਾ ਹੈਗਾ?
ਇਹ ਜਿਹੜਾ ਇਹ ਸਾਰਾ ਕਿੰਨਾ ਪਹਿਲੀ ਵਾਰ ਦੇਰੀ ਆ।
ਲਾ ਕੇ ਰੱਖਿਆ ਨਾ, ਮੈਂ ਤੁਹਾਨੂੰ ਤਾਂ ਕਹਿੰਦਾ ਮੇਰੀ ਗੱਲ ਹੀ ਕਰਾ ਦਿਓ ਸਿੱਧੀ।
ਛੋਟੇ ਵੀਰ ਸਰਪੰਚ ਸਾਹਿਬ, ਗੱਲ ਤਾਂ ਸੁਣ।
ਤੁਸੀਂ ਕਰ ਲਓ।
ਕਰਵਾ ਯਾਰ, ਗੱਲ ਕਰਵਾ।
ਕਰਵਾਉਣੀ ਹੈ।
ਜਿੰਨੀ ਦੇਰ ਦਬਕੇ ਮਾਰਦੇ ਨੇ।
ਐ ਥੋੜੀ ਤੁਸੀਂ ਤਾਂ ਜਮਾਂ।
ਉਹ ਨਹੀਂ ਨਹੀਂ ਸਰਪੰਚ ਸਾਹਿਬ ਨੇ ਗੱਲ ਨਹੀਂ ਸ਼ੋਭਾ ਦਿੰਦੀ, ਸ਼ੋਭਾ ਨਹੀਂ। ਸਰਪੰਚ ਸਾਹਿਬ ਉਹਨਾਂ ਮੈਨੂੰ ਕਿਹਾ ਚੇਅਰਮੈਨ ਨਾਲ ਗੱਲ ਕਰੋ, ਮੈਂ ਚੇਅਰਮੈਨ ਨਾਲ ਗੱਲ ਕੀਤੀ। ਹੁਣ ਉਹ ਫੋਨ ਲਾ ਕੇ ਇੱਦਾਂ ਰੱਖਿਆ ਆ, ਕਿਹੜਾ ਕਾਨੂੰਨ ਹੈ ਜੀ ਕਿ ਮੈਂ ਤੁਹਾਡੇ ਫੋਨ ਵਾਇਸ ਇੱਦਾਂ ਲਗਾ ਕੇ ਕਿਸੇ ਨੂੰ ਰੱਖਦਾ?
ਫਿਰ ਸਰ ਤੁਸੀਂ ਆਰਾਮ ਦੀ ਆਵਾਜ਼ 'ਚ ਗੱਲ
ਉਹ ਸਰ ਜੀ ਮੇਰਾ ਗਲਾ ਭਾਰਾ ਹੈ ਜੀ ਮੇਰੀ ਸਰ ਜੀ, ਸਰ ਮੇਰੀ ਆਵਾਜ਼ ਹੀ ਇੱਦਾਂ ਦੀ ਆ।
ਥੋੜੀ ਆਰਾਮ ਨਾਲ। ਤੁਸੀਂ ਤਾਂ ਦਬਾ ਦੇਈ ਜਾਂਦੇ ਹੋ।
ਲਾ ਯਾਰ ਫੋਨ ਲਾ ਸੀ ਓਮਕਾਰ ਨੂੰ ਫੋਨ ਲਾ।
ਕੀ ਰਾਈਟ ਹੈ ਤੂੰ ਸਾਡੀ ਰਿਕਾਰਡ ਕਰੇ? ਤੇਰੇ ਕੋਲ ਕੀ ਰਾਈਟ ਹੈ?
ਸਾਰਾ ਹੀ
ਹੈਂ? ਸਾਡਾ ਰਾਈਟ ਨਹੀਂ, ਤੇਰੇ ਕੋਲ ਰਾਈਟ ਹੈਗਾ ਹੈ?
ਬਿਲਕੁਲ ਧੱਕਾ ਨਾ ਕਰੋ, ਨਜਾਇਜ਼ ਧੱਕਾ ਨਾ।
ਤੂੰ ਪੁਲਿਸ ਦੀ ਇੱਦਾਂ ਰਿਕਾਰਡ ਕਰੇ, ਤੇਰੇ ਕੋਲ ਕੀ ਰਾਈਟ ਹੈ?
ਤੂੰ ਤਾਂ ਹੋਰ ਹੀ ਗੱਲ ਕਰੀ ਜਾਂਦਾ।
ਕਿ ਤੇਰੇ ਕੋਲ ਰਾਈਟ ਹੈਗਾ ਕੋਈ?
ਚਲੋ ਕੋਈ ਨਹੀਂ ਜੀ, ਕੋਈ ਨਹੀਂ, ਆਪਾਂ ਕਰਦੇ ਹਾਂ ਗੱਲ, ਕੋਈ ਨਹੀਂ। ਤੁਸੀਂ ਆਪਦੀ ਆਪਦੀ ਗਰਮੀ ਆਪਦੇ ਕੋਲੇ ਰੱਖੋ।
ਉਹ ਜਦੋਂ ਕਹਿ ਹੀ ਦਿੱਤਾ।
ਸਰਪੰਚ ਸਾਹਿਬ, ਗਰਮੀ ਦੀ ਗੱਲ ਨਹੀਂ ਜੀ, ਰਾਈਟ ਸੁਣਾ ਰਿਹਾ ਸਾਨੂੰ। ਸਾਡੀ ਤੁਸੀਂ ਵੀਡੀਓ ਨਹੀਂ ਇਦਾਂ ਬਣਾ ਸਕਦੇ। ਉਹ ਬਣਾ ਰਿਹਾ ਨਾ ਪ੍ਰੈਸ ਵਾਲਾ, ਅਸੀਂ ਉਹਨੂੰ ਰੋਕਿਆ?
ਚਲੋ ਤੁਸੀਂ ਧੱਕਾ ਨਾ ਸਾਡੇ ਨਾਲ ਕਰੋ ਬਸ ਤੁਸੀਂ।
ਅਸੀਂ ਉਹਨੂੰ ਰੋਕਿਆ? ਸਰਦਾਰ ਜੀ ਅਸੀਂ ਧੱਕਾ ਨਹੀਂ, ਹਜੇ ਵੀ ਤੁਹਾਨੂੰ ਧੱਕਾ ਲੱਗ ਰਿਹਾ। ਤੁਹਾਨੂੰ ਕਹਿ ਰਹੇ ਪੰਚਾਇਤੀ ਜਗ੍ਹਾ ਥਾਂ ਤੇ ਰੱਖੀ ਜਾਊਗੀ, ਫਿਰ ਤੁਸੀਂ ਕੀ ਗੱਲ ਤੇ ਨਹੀਂ ਆ ਰਹੇ? ਦੱਸੋ ਮੈਨੂੰ।
ਅਸੀਂ ਨਹੀਂ ਗੱਲ ਗੱਲ ਤੇ ਆ ਰਹੇ ਜੀ, ਤੁਸੀਂ ਸ਼ਰੇਆਮ ਬਾਈਕ ਦੇ ਰਹੇ ਹੋ।
ਬਿਲਕੁਲ ਗਲਤ, ਬਿਲਕੁਲ ਧੱਕਾ ਹੋ ਰਿਹਾ, ਬਿਲਕੁਲ ਗਲਤ ਹੋ ਰਿਹਾ, ਬਿਲਕੁਲ ਧੱਕਾ ਹੋ ਰਿਹਾ। ਪੁਲਿਸ ਪੂਰਾ ਸਾਥ ਦੇ ਰਹੀ ਹੈ, ਪੁਲਿਸ ਪੂਰਾ ਧੱਕਾ ਕਰ ਰਹੀ ਹੈ।
ਪੁਲਿਸ ਕੀ ਕਹਿ ਰਹੀ ਹੈ ਹੁਣ, ਕੀ ਗੱਲ ਹੋਈ?
ਪੁਲਿਸ ਬਿਲਕੁਲ ਧੱਕਾ ਕਰ ਰਹੀ ਹੈ ਜੀ, ਗਲਤ ਇਲਜ਼ਾਮ ਲਾ ਰਹੀ ਹੈ, ਦਬਕੇ ਮਾਰਦੇ ਜੀ ਪਰਸੋਂ ਦੇ।
ਸਰਪੰਚ ਸਾਹਿਬ, ਜੇ ਤੁਸੀਂ ਸਿਆਣੇ ਹੁੰਦੇ ਤਾਂ ਰੌਲਾ ਪੈਣਾ ਨਹੀਂ ਸੀ।
ਹਾਂ, ਅਸੀਂ ਤਾਂ ਕਮਲੇ ਆ ਜੀ।
ਤੁਸੀਂ ਚਾਰ ਦਿਨ ਹੋ ਗਏ ਇਸ ਰੌਲੇ ਨੂੰ ਚੱਲਦੇ ਆ।
ਚਲੋ ਠੀਕ ਹੈ, ਤੇ ਮੈਂ ਤੁਹਾਨੂੰ ਆਪਦੀ ਮਜਬੂਰੀ ਦੱਸ ਰਿਹਾ ਯਾਰ। ਕਮਾਲ ਹੋ ਗਈ ਯਾਰ ਬਾਈ।
ਸਰ ਮੈਂ ਤੁਹਾਨੂੰ ਕਹਿ ਰਿਹਾ, ਤੁਹਾਡੀ ਪੰਚਾਇਤੀ ਜਗ੍ਹਾ ਹੀ ਜਗ੍ਹਾ ਰਖਾ ਦੇਣ ਲੱਗੇ ਆ। ਸਰਦਾਰ ਜੀ, ਲੜੋ ਨਾ ਆਪਸ 'ਚ, ਅਸੀਂ ਖੜੇ ਆ ਇੱਥੇ। ਜੋ ਹੈ ਨਾ ਇੱਧਰ ਵੇਖੋ, ਆਪਸ ਚ ਭਿੜਾਉਣਾ ਨਾ, ਗਰਮੋ ਗਰਮੀ ਹੋਵੋ ਇੱਕ ਦੂਜੇ ਨਾਲ।
ਅਸੀਂ ਨਹੀਂ ਪੜਦੇ
ਜੋ ਅਸੀਂ ਗੱਲ ਕਹਿ ਸਰਪੰਚ ਸਾਹਿਬ ਨੂੰ ਕਹਿਤਾ, ਪੰਚਾਇਤੀ ਜਗ੍ਹਾ 'ਤੇ ਰੱਖੀਆਂ ਜਾਣਗੀਆਂ। ਜੋ ਤੁਹਾਡੀ ਮਿੰਤੀ ਤੋਂ ਬਾਅਦ ਫੈਸਲਾ ਹੋਊਗਾ, ਉਸ ਹਿਸਾਬ ਨਾਲ ਅਗਲੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਜੀ।
ਜੇ ਇਹ ਜੰਗਲਾਤ ਦੇ ਵਿੱਚ ਆਉਂਦੀਆਂ ਤੇ ਇਹਨਾਂ ਦਾ ਪਰਚਾ ਦਰਜ ਹੋਊਗਾ।
ਠੀਕ ਹੈ ਜੀ।
ਜਿਹਦੇ ਤੇ ਜੋ ਕਾਰਵਾਈ ਬਣਦੀ ਕੀਤੀ ਜਾਊਗੀ।
ਠੀਕ ਹੈ ਜੀ।
ਬਸ।
ਸਹੀ ਹੈ ਜੀ, ਬਿਲਕੁਲ ਸਹੀ ਗੱਲ ਹੈ।
ਨਹੀਂ ਸਰ, ਜੇ ਖੜੀ ਟਾਲੀ ਉਹਦਾ ਕਹਿ ਪੁੱਛ ਰਹੇ ਜੇ, ਉਹਦਾ ਫਿਰ ਕੀ ਕਰਨਾ ਹੈ?
ਸਰਦਾਰ ਜੀ, ਆਹ ਖੜੀ ਟਾਹਲੀ ਸਾਰੀ ਤਾਂ ਜੜ੍ਹਾਂ ਨਿਕਲੀਆਂ ਪਈਆਂ।
ਨਹੀਂ ਨਿਕਲੀ ਸਰ।
ਕੱਲ ਨੂੰ ਕੋਈ ਹਾਦਸਾ ਹੋ ਜੇ, ਕੋਈ ਵਾਰਦਾਤ ਇੱਥੇ, ਮਤਲਬ ਕਿਸੇ ਦੇ ਉੱਪਰ ਡਿੱਗ ਜੇ, ਕੁਛ ਹੋ ਜੇ, ਫਿਰ ਕੌਣ ਜ਼ਿੰਮੇਵਾਰ ਆ?
ਕਰੀ ਜਾਂਦੇ ਜਿਹੜੀ ਪਟਲੀ, ਠੀਕ ਹੈ, ਇਹਨੂੰ ਰੁਕ ਜਾਓ ਇੱਕ ਵਾਰੀ, ਜੇ ਥ- ਤੁਹਾਡੀ ਆਂਦੀ ਹੈ, ਤੁਸੀਂ ਲੈ ਜਾਓ।
ਇਹ ਟਾਲੀ ਇਹ ਟਾਲੀ ਬਿਲਕੁਲ ਠੀਕ ਹੈ, ਜੜਾਂ ਇਹਦੀਆਂ ਠੀਕ ਹੈ, ਸ- ਕੱਲੀ ਮਿੱਟੀ ਸਾਈਡ ਤੇ ਕੀਤੀ ਹੋਈ ਹੈ। ਤੇ ਮੈਂ ਮੈਂ ਰਿਕੁਐਸਟ ਕਰਦਾ ਕਿ ਇਹ ਟਾਲੀ ਇੱਥੇ ਇਹਨੂੰ ਕੋਈ ਇਹਨੂੰ ਕੋਈ ਹੱਥ ਨਾ ਲਾਵੇ।
ਕਾਲਾ ਪਹਿਲਾਂ ਕੀ ਕਰਦੇ ਪਏ ਜੀ ਤੁਸੀਂ?
ਅਸੀਂ ਅਸੀਂ ਸੱਤ ਸਾਲ ਤੋਂ ਦਰਖਤ ਲਗਾ ਰਹੇ ਹਾਂ ਪਿੰਡ ਦੇ ਵਿੱਚ।
ਬਾਅਦ ਚ ਇਹਨਾਂ ਨੂੰ ਚੁਕਾਓ ਆਪਣਾ।
ਕੀ ਮਾਮਲਾ ਕੀ ਹੈ ਸਰ ਟਾਹਲੀ ਨੂੰ ਲੈ ਕੇ?
ਇਹ ਟਾਲੀ ਨੂੰ ਇਹ ਕਹਿੰਦੇ ਸਾਡੇ ਵੱਲ ਆਂਦੀ ਹੈ, ਅਸੀਂ ਇਹਨੂੰ ਕੱਟਣੀ ਹੈ ਤੇ ਖਾਲ ਬਣਾਉਣਾ ਇੱਥੇ। ਇਹ ਖਾਲ ਦਾ ਭਾਨਾ ਲੈ ਕੇ ਇਹ ਟਾਲੀ ਨੂੰ ਕੱਟ ਰਹੇ ਹੈ। ਪਹਿਲਾਂ ਵੀ ਇਹਨਾਂ ਨੇ ਸੱਤ ਸੱਤ ਟਾਲੀਆਂ ਕੱਟ ਚੁੱਕੇ ਹੈ, ਦੋ ਹਜ਼ਾਰ ਉੱਨੀ ਤੋਂ ਲੱਗੇ ਹੋਏ ਆ ਕੱਟਣ।
ਉੱਥੇ ਤਾਂ ਖਾਲ ਨਹੀਂ ਬਣਦਾ।
ਖਾਲਾ ਮਨਜ਼ੂਰ ਹੈ ਇੱਥੇ?
ਉੱਥੇ ਤਾਂ ਖਾਲ ਨਹੀਂ ਬਣਦਾ।
ਉੱਥੇ ਕੋਈ ਖਾਲ ਮਨਜ਼ੂਰ ਨਹੀਂ ਹੋਇਆ ਸੀਗਾ। ਉਦੋਂ ਉਦੋਂ ਪੰਡਤ ਨੇ ਉਦੋਂ ਪੰਡਤ ਨੇ ਦੋ ਲੱਖ ਪਿੰਡ ਨੇ ਪਿੰਡ ਦੇ ਮੰਦਰ ਨੂੰ ਦੇਣ ਦਾ ਇਹਨਾਂ ਵਾਅਦਾ ਕੀਤਾ ਸੀਗਾ, ਉਹ ਦੋ ਲੱਖ ਵੀ ਹਾਲੇ ਤੱਕ ਨਹੀਂ ਦਿੱਤੇ ਗਏ।
ਖਾਲਾ ਕੋਈ ਰਸਤੇ 'ਚ
ਠੀਕ ਹੈ, ਤੇ ਹੁਣ ਅਸੀਂ ਸੌ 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 ਤੋਂ
ਕਿਹਨੇ ਵਾਅਦਾ ਕੀਤਾ ਸੀ ਦੋ ਲੱਖ ਦਾ ਜੀ?
ਹਾਂਜੀ।
ਕਿਹਨੇ ਵਾਅਦਾ ਕੀਤਾ ਸੀ?
ਇਹਨਾਂ ਨੇ ਇਹਨਾਂ ਨੇ ਕਿਹਾ ਸੀ, ਮੈਂ ਮੈਂ ਕਹਿੰਦਾ ਹਰਜਾਨੇ ਵਜੋਂ ਮੈਂ ਹਰਜਾਨੇ ਵਜੋਂ ਮੰਦਰ ਨੂੰ ਦਾਨ ਦੇ ਦੂੰਗਾ, ਹਰਜਾਨੇ ਵਜੋਂ ਮੰਦਰ ਨੂੰ ਦਾਨ ਦੂੰਗਾ। ਉਹ ਵੀ ਇਹਨਾਂ ਨੇ ਹਾਲੇ ਤੱਕ ਨਹੀਂ ਦਿੱਤਾ। ਅਸੀਂ ਸ- ਇੱਕ ਪਿੰਡ ਦੇ ਵਿੱਚ ਗਰੁੱਪ ਬਣਿਆ ਯੂਥ ਦਾ, ਜਿਹੜੇ ਕਿ ਦਰਖਤ ਲਗਵਾਉਂਦੇ ਆ। ਹਰ ਸਾਲ ਅਸੀਂ ਹਜ਼ਾਰਾਂ ਦਰਖਤ ਪਿੰਡ ਦੇ ਵਿੱਚ ਲਗਾਉਂਦੇ ਆ ਤੇ ਇਹਨਾਂ ਇਹਨਾਂ ਨੂੰ ਵੀ ਅਸੀਂ ਕਿਹਾ ਸੀ ਤੁਸੀਂ ਵੀ ਲਗਾਓ ਦਰਖਤ, ਪਰ ਇਹ ਉਲਟਾ ਕਰਦੇ ਆ, ਲਗਾਉਣ ਦੀ ਬਜਾਏ ਇਹ ਕੱਟ ਰਹੇ ਆ। ਅਸੀਂ ਪੂਰੇ ਇਹ ਅਸੀਂ ਮੁਹਿੰਮ ਚਲਾਈ ਹੋਈ ਹੈ ਬਹੁਤ ਟਾਈਮ ਤੋਂ ਪਹਿਲਾਂ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਫਕੀਰ ਚੰਦ ਹੈ ਜੀ। ਪਿੰਡ ਕੋੜਿਆਂਵਾਲੀ ਤੋਂ ਜੀ, ਪੰਚਾਇਤ ਮੈਂਬਰ ਹਾਂ ਜੀ।
ਕਿਹੜੇ ਪਿੰਡ ਦੇ? ਕੀ ਮਾਮਲਾ ਕੀ ਹੈ ਸਰ?
ਮਾਮਲਾ ਸਰ ਇਹ ਹੈ ਵੀ ਇਹ ਰਾ- ਰਾਹ ਦੇ ਵਿੱਚ ਟਾਲੀਆਂ ਹੈ ਜੀ, ਠੀਕ ਹੈ, ਇਹਨਾਂ ਨੂੰ ਰੋਕਿਆ ਸੀ ਜੀ, ਜੇ ਤੁਸੀਂ ਮਿੰਤੀ ਕਰਾ ਕੇ ਆਪਦੀ ਤੁਹਾਡੀ ਬਣਦੀ ਹੈ ਤਾਂ ਤੁਸੀਂ ਲੈ ਜਾਓ ਟਾਲੀਆਂ ਜੀ। ਇਹ ਚਾਰ ਪੰਜ ਦਿਨ ਹੋ ਗਏ ਧੱਕਾ ਕਰੀ ਜਾਂਦੇ ਜੀ, ਤੇ ਪ੍ਰਸ਼ਾਸਨ ਨੂੰ ਮੈਂ ਇਹ ਦਿੱ- ਇਹ ਲਿਖ ਕੇ ਦਿੱਤਾ ਹੈ, ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ।
ਕਿੰਦੀ ਜ਼ਮੀਨ ਹੈ ਇਹ?
ਇਹ ਜੀ ਇਹ ਰਮੇਸ਼ ਕੁਮਾਰ ਸ਼ਰਮਾ ਜੀ ਹੈ ਜੀ, ਉਹਨਾਂ ਦੀ ਹੈ ਜੀ।
ਕੀ ਕਹਿ ਕੀ ਰਹੇ ਕੀ?
ਇਹ ਤਾਂ ਆਪਦਾ ਧੱਕਾ ਕਰੀ ਜਾਂਦੇ ਜੀ, ਦਬਕੇ ਲਵਾਈ ਜਾਂਦੇ ਜੀ ਪੁਲਿਸ ਨੂੰ, ਅਹ, ਉ- ਉਲਟਾ ਮੇਰਾ ਕੀ ਕਸੂਰ ਹੈ, ਉਹ ਪੁਲਿਸ ਨੂੰ ਪਰਚਾ ਦੇਈ ਜਾਂਦੇ ਜੀ। ਮੇਰੇ ਤੇ ਦਰਖਾਸਤ ਦਿੱਤੀ ਹੈ ਵੀ ਇਹਦੇ ਤੇ ਕਾਰਵਾਈ ਕਰੋ ਜੀ।
ਜਗ੍ਹਾ ਸੜਕ ਦੀ ਹੈ?
ਸੜਕ ਦੀ ਹੈ ਜੀ, ਮਿੰਤੀ ਕਰਾ ਲੈ ਜੇ ਇਹਨਾਂ ਦੀ ਹੈ ਤਾਂ ਇਹ ਲੈ ਜਾਣ ਸੜਕ, ਤੁਸੀਂ ਦੇਖ ਲਓ ਮੌਕਾ ਆਇਆ ਸਾਰਾ।
ਕਿੰਨੇ ਦਰਖਤ ਪੱਟੇ ਨੇ ਟੋਟਲ?
ਇਹ ਉਸ ਤੋਂ ਪਹਿਲਾਂ ਵੀ ਕ- ਦੋ ਤਿੰਨ ਟਾਲੀਆਂ ਵੇਚ ਚੁੱਕੇ ਆ ਤੇ ਹੁਣ ਦੋ ਦਰਖਤ ਪੱਟੇ ਆ ਜੀ, ਦੋ ਟਾਲੀਆਂ ਪੱਟੀਆਂ ਹੈ। ਮੌਕੇ ਤੇ ਦੇਖੋ ਜੀ, ਆਹ ਨਿਸ਼ਾਨ ਪਿਆ ਜੀ ਸੜਕ ਦਾ।
ਆ ਰਿਹਾ ਜੀ ਨਿਸ਼ਾਨ ਆ ਰਿਹਾ, ਆ ਲੱਗਿਆ ਪਿੰਡ।
ਹੁਣ ਕੀ ਮੰਗ ਕੀ ਤੁਹਾਡੀ?
ਮੰਗ ਪ੍ਰਸ਼ਾਸਨ ਤੋਂ ਇਹ ਹੈ ਜੀ, ਅਹ ਜਿਹੜਾ ਮੁਜਰਮ ਹੈ ਉਹਦੇ ਵੱਲ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ, ਦੋਸ਼ੀ ਹੈ।
ਮੇਰਾ ਨਾਮ ਪ੍ਰੇਮ ਹੈ।
ਅੱਜ ਕਿੱਥੋਂ ਰਹਿਣ ਵਾਲੇ ਹੋ?
ਮੈਂ ਕਰਨੀ ਖੇੜਾ।
ਅੱਜ ਕਿਵੇਂ ਇੱਥੇ ਕਿਵੇਂ ਪਹੁੰਚੇ ਕੋੜੇ ਵਾਲੇ ਪਿੰਡ?
ਆ ਟਾਹਲੀ ਚੱਕਣ ਆਏ ਸੀ।
ਜੀ, ਕਿੰਦੀ ਟਾਹਲੀ ਚੱਕਣ ਆਏ?
ਇਹ ਖਰੀਦੀ ਸੀ ਟਾਹਲੀ।
ਅੱਛਾ, ਕਿਹਨੇ ਖਰੀਦੀ ਸੀ?
ਸਾਡਾ ਠੇਕੇਦਾਰ ਹੈ।
ਅੱਛਾ, ਕਿੰਨੇ ਲਈ ਇਹ ਟਾਹਲੀਆਂ ਇਹ?
ਪੰਜਾਹ ਹਜ਼ਾਰ ਚ।
ਤੇ ਇਹ ਹੁਣ ਕਿਉਂ ਰੌਲਾ ਕੀ ਪਾ ਰੱਖਿਆ ਪਿੰਡ ਦਿਆਂ ਨੇ?
ਰੌਲਾ ਪੰਚਾਇਤ ਕਹਿੰਦੀ ਸਾਡੀਆਂ, ਉਹ ਕਹਿੰਦਾ ਸਾਡੀਆਂ।
ਅੱਛਾ।
ਹੁਣ ਇਹ ਦੇਖੋ, ਸਾਨੂੰ ਤਿੰਨ ਦਿਨ ਹੋ ਗਏ, ਅਸੀਂ ਤਿੰਨ ਚਾਰ ਵਾਰ ਵਾਪਸ ਮੁੜ ਗਏ, ਕੋਈ ਫੈਸਲਾ ਨਹੀਂ ਹੋ ਰਿਹਾ।
ਕੀ ਨਾਂ ਤੁਹਾਡਾ ਜੀ?
ਗੁਰਜੀਤ ਸਿੰਘ।
ਅਹ ਕਿਹੜੇ ਪਿੰਡ ਤੋਂ ਜੀ?
ਪਿੰਡ ਕੋੜਿਆਂਵਾਲੀ ਹੈ ਜੀ। ਸਾਡਾ ਇੱਥੇ ਰਸਤਾ ਟਾਹਲੀਆਂ ਨੂੰ ਲੈ ਕੇ ਹੈ ਜੀ, ਇੱਥੇ ਮੇਨ ਰਸਤੇ ਦੀਆਂ ਟਾਹਲੀਆਂ ਦਾ ਪੰਡਤ ਰਮੇਸ਼ ਕੁਮਾਰ ਜੀ ਧੱਕਾ ਕਰ ਰਹੇ ਆ। ਥਾਣੇ ਸਦਰ ਨੂੰ ਇੱਥੇ ਬੁਲਾ ਕੇ ਬਿਲਕੁਲ ਉਹ ਧੱਕਾ ਕਰੀ ਜਾਂਦੇ ਆ ਤੇ ਇੱਥੇ ਟਾਹਲੀਆਂ ਉਹ ਧੱਕੇ ਨਾਲ ਚੱਕ ਰਹੇ ਆ ਜੀ।
ਐਸਓਚਓ ਸਾਹਿਬ ਪਹੁੰਚੇ ਨੇ, ਉਹ ਮੁਲਾਜ਼ਮ ਪਹੁੰਚੇ, ਕੀ ਕਹਿ ਰਹੇ ਨੇ?
ਉਹ ਕਹਿੰਦੇ ਵੀ ਇਹ ਪੰਡਤ ਜੀ ਦਾ ਖੇਤ ਆ, ਅਸੀਂ ਉਹਨਾਂ ਨੂੰ ਆਖਿਆ ਮਿਣਤੀ ਕਰਾ ਲਓ ਤੇ ਚੱਕ ਲਓ।
ਇੱਕ ਟਾਹਲੀ ਵੀ ਖੜੀ ਹੈ, ਇਹ ਵੀ ਕਹਿੰਦੇ ਵੱਢੀ ਜਾ ਰਹੀ ਹੈ।
ਉਹ ਧੱਕੇ ਨਾਲ ਕਹਿ ਰਹੇ ਆ ਵੀ ਇਹ ਇਹਨਾਂ ਨੂੰ ਪਟਾ ਕੇ ਤੇ ਪਾਸੇ ਰੱਖ ਲਓ। ਅੱਗੇ ਧੱਕਾ ਕਰ ਰਹੇ ਆ ਬਿਲਕੁਲ।
ਕੌਣ ਧੱਕਾ ਕਰ ਰਿਹਾ ਹੈ ਜੀ?
ਪ੍ਰਸ਼ਾਸਨ ਧੱਕਾ ਕਰ ਰਿਹਾ ਜੀ, ਪੁਲਿਸ ਸਦਰ, ਆਪਣੇ ਸਦਰ ਵਾਲੇ ਬਿਲਕੁਲ ਧੱਕਾ, ਸ਼ਰੇਆਮ ਧੱਕਾ ਚੱਲ ਰਿਹਾ। ਹਾਂ, ਇਹ ਪ- ਆਪਣੇ ਪੰਚਾਇਤ ਦੇ ਰਸਤੇ ਦੇ ਵਿੱਚ ਆ ਜੀ।
ਇਹ ਹੈਗੀ ਕਿੰਦੀ ਟਾਹਲੀ ਸਰ, ਕਿੰਦੀ ਜਗ੍ਹਾ ਹੈਗੀ ਹੈ ਜੀ?
ਹਾਂਜੀ,
ਕਹਿੰਦੇ ਜਗ੍ਹਾ ਦਾਨ ਕੀਤੀ ਗਈ ਹੈ ਪਹਿਲਾਂ ਪੰਡਤਾਂ ਨੂੰ ਕਹਿੰਦੇ।
ਬਿਲਕੁਲ।
ਹਾਂਜੀ, ਕੀ ਨਾ ਇੱਕ ਨਾਂ ਨਾਂ ਕੀ ਸਰ ਤੁਹਾਡਾ?
ਡੇਢ ਸੌ। ਰਮੇਸ਼ ਕੁਮਾਰ ਸ਼ਰਮਾ ਐਡਵੋਕੇਟ,
ਕਿੱਥੋਂ ਰਹਿਣ ਵਾਲੇ ਸਰ?
ਫਾਜ਼ਿਲਕਾ ਦੇ।
ਕੀ ਮਾਮਲਾ ਕੀ ਹੈ ਸਰ ਟਾਹਲੀ ਨੂੰ ਲੈ ਕੇ?
ਮਾਮਲਾ ਤਾਂ ਕੀ ਹੈ, ਮੇਰੀ ਜ਼ਮੀਨ 'ਚ ਟਾਹਲੀਆਂ ਨੇ, ਸਰਕਾਰੀ ਖਾਲਾ ਬਣ ਰਿਹਾ ਪੱਕਾ। ਉਹਨਾਂ ਨੇ ਵੀ ਖਾਲਾ ਖਾਲਾ ਬਣਾਉਣ ਨਾਲ ਕਿਹਾ ਵੀ ਜਦੋਂ ਤੱਕ ਟਾਹਲੀਆਂ ਨਹੀਂ ਕੱਟੀ ਜਾਂਦੀ ਖਾਲਾ ਨਹੀਂ ਬਣਨਾ ਇਹ, ਇਸ ਕਰਕੇ ਕਟਾ ਰਿਹਾ। ਤੇ ਇਹਨਾਂ ਨੂੰ ਸਰਪੰਚ ਸਾਹਿਬ ਦੇ ਵੀ ਕਈ ਵਾਰੀ ਜਾ ਕੇ ਆਏ ਆ, ਇਹਨਾਂ ਨੂੰ ਕੋਈ ਗੋਲ ਨਹੀਂ ਕੀਤੀ। ਜਿਹੜਾ ਫਕੀਰ ਚੰਦ ਨੇ ਪਰਸੋਂ ਮੇਰੇ ਤੇ ਇੱਟ ਚੱਕ ਲਈ, ਮਾਰਨ ਦੀ ਧਮਕੀ ਦਿੱਤੀ ਤੇ ਫੜ ਲਿਆ, ਨਹੀਂ ਤਾਂ ਸਿਰ ਪਾੜ ਦੇਣਾ ਸੀ ਉਹਨੇ ਮੇਰਾ, ਮਰ ਜਾਣਾ ਸੀ ਮੈਂ ਤਾਂ। ਫਿਰ ਕੌਣ ਜ਼ਿੰਮੇਵਾਰ ਹੋਊਗਾ?
ਪਿੰਡ ਵਾਲੇ ਕੀ ਕਹਿ ਰਹੇ ਨੇ ਡ- ਟਾਹਲੀ ਨੂੰ ਲੈ ਕੇ? ਕੀ ਡਿਸਪਿਊਟ ਹੈ?
ਪਿੰਡ ਵਾਲੇ ਐਵੇਂ, ਪਿੰਡ ਵਾਲੇ ਤਾਂ ਕੀ, ਇੱਕ ਦੋ ਬੰਦੇ ਹੈਗੇ ਜਿਹੜੇ ਕਿ ਉਹ ਰੌਲਾ ਪਾਈ ਜਾਂਦੇ, ਉਹਨਾਂ ਨੂੰ ਹਰ ਕੰਮ 'ਚ ਸ਼ਿਕਾਇਤਾਂ ਹੀ ਕਰਨੀਆਂ ਹੁੰਦੀਆਂ, ਸਾਰੇ ਸਾਰੇ ਪਿੰਡ ਦੀ ਸ਼ਿਕਾਇਤਾਂ ਕਰਨੀਆਂ ਉਹਨਾਂ ਨੇ। ਨੰਬਰਦਾਰ ਸਾਹਿਬ ਆ ਇੱਥੇ ਆਏ ਆ ਵੱਡੇ, ਉਹ ਕਹਿੰਦੇ ਕਿ ਇਹਨਾਂ ਦੀ ਜ਼ਮੀਨ 'ਚ ਹੈ ਤੇ ਖਾਲਾ ਹੁੰਦਾ ਹੀ ਜ਼ਮੀਨ 'ਚ ਆਪਣੀ 'ਚ।
ਸਰ ਸਰਪੰਚ ਸਾਹਿਬ ਨਾਲ ਗੱਲ ਹੋਈ ਹੁਣ ਤੁਹਾਡੀ?
ਹਾਂ, ਸਰਪੰਚ ਸਾਹਿਬ ਦਾ ਉਹ ਪਤਾ ਨਹੀਂ ਕੀ ਕਹਿੰਦੇ, ਉਹ ਤਾਂ ਕਹਿੰਦਾ ਮੈਂ ਫਾਦਰ ਬਿਮਾਰ ਨੇ ਉਹਨਾਂ ਦੇ, ਉੱਥੇ ਬਿਜ਼ੀ ਨੇ ਉਹ ਤਾਂ।
ਕੀ ਕਹਿੰਦੇ ਸਰਪੰਚ ਸਾਹਿਬ?
ਠੀਕ ਹੈ ਜੀ।
ਕਿੰਨੇ ਦਰਖਤਾਂ ਰੌਲਾ ਜੀ?
ਦੋ ਦਰਖਤ ਦਾ ਰੌਲਾ ਜੀ।
ਨਹੀਂ, ਪਿੰਡ ਵਾਲੇ ਕਹਿ ਰਹੇ ਸੜਕ ਦੀ ਜਗ੍ਹਾ ਜਗ੍ਹਾ ਹੈ।
ਸੜਕ ਜਗ੍ਹਾ ਤੇ ਇਹਨਾਂ ਨੂੰ ਕੋਈ ਹਫ਼ਤਾ ਹੋ ਗਿਆ ਕਹਿੰਦੇ ਉਹਨੂੰ ਨਪਵਾ ਲਓ ਸੀ, ਕਹਿੰਦਾ ਅਸੀਂ ਨਹੀਂ ਨਪਵਾਉਂਦੇ, ਅਸੀਂ ਧੱਕਾ ਕਰਾਂਗੇ।
ਸੇਲ ਕਰਤੇ ਤੁਸੀਂ ਦਰਖਤ ਇਹ?
ਹਾਂਜੀ, ਉਹ ਜੇ ਆਵਾਜ਼ਾਂ ਹਨੇਰੀ ਆ ਗਈ ਰਾਤ ਨੂੰ ਤਾਂ ਡਿੱਗ ਪੈਣਾ ਕਿਸੇ ਇੱਥੇ, ਬੱਚੇ ਜੋ ਟੱਪਦੇ ਆ, ਇਹਦਾ ਵਹੀਕਲ ਟੱਪਦਾ ਇੱਥੋਂ, ਤੇ ਕਿਸੇ ਦੀ ਜਾਨ ਮਾਲ ਦੀ ਕੋਈ ਹੋ ਗਿਆ ਕੌਣ ਜ਼ਿੰਮੇਵਾਰ ਹੋਊਗਾ? ਇਹ ਮੈਂ ਐਪਲੀਕੇਸ਼ਨ ਵੀ ਦੇ ਕੇ ਆਇਆ ਵੀ ਮੈਂ ਪਰਚਾ ਕਰਾਓ ਇਹ ਤੇ ਮੇਰੇ ਮਾਰਨ ਲੱਗਿਆ ਸੀ, ਇਹ ਜਾਨ ਤੋਂ ਬਾਅਦ ਧਮਕੀ ਦਿੱਤੀ, ਗਾਲਾਂ ਕੱਢੀਆਂ ਨੇ ਮੈਨੂੰ ਫਕੀਰ ਚੰਦ ਨੇ।
ਕਿੰਨੇ ਕੱਢੀਆਂ ਗਾਲਾਂ ਤੁਹਾਡੇ? ਤੁਹਾਡੇ ਵੱਲੋਂ ਕੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ?
ਬਣਦੀ ਕਾਰਵਾਈ ਕੀਤੀ ਜਾਵੇ, ਪੁਲਿਸ ਨੂੰ ਬੇਨਤੀ ਕੀਤੀ ਜਾਂਦੀ ਹੈ।
ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਇਹ ਇਹ
ਹਾਂਜੀ ਸਰ, ਕੀ ਮਾਮਲਾ ਕੀ ਹੈ ਸਰ ਇਹ? ਤੁਸੀਂ ਮੌਕੇ ਤੇ
ਇਹ ਸਰ ਮਾਮਲਾ ਇਦਾਂ ਹੈ ਕਿ ਤਿੰਨ ਚਾਰ ਦਿਨ ਤੋਂ ਦਰਖਾਸਤ ਆਈ ਹੈ ਇਹ ਆਪਣੇ ਆਪਣੇ ਸ਼ਰਮਾ ਜੀ ਨੇ ਆ, ਉਹਨਾਂ ਦੇ ਖੇਤ ਨੇ ਆ, ਨਿਸ਼ਾਨਦੇਹੀ ਹੋਈ ਹੋਈ ਆ, ਤਾਰਾਂ ਲੱਗੀਆਂ ਹੋਈਆਂ, ਉਹਨਾਂ ਦੇ ਖੇਤਾਂ ਦੇ ਵਿੱਚ ਦੋ ਰੁੱਖ ਨੇ।
ਜੀ।
ਇਹਨਾਂ ਰੁੱਖਾਂ ਨੂੰ ਲੈ ਕੇ ਸਰਕਾਰੀ ਨਾਲਾ ਪਾਸ ਹੋਇਆ ਹੈ, ਆ ਖਾਲਾ ਪਾਸ ਹੋਇਆ ਸਰਕਾਰੀ, ਉਹ ਖਾਲਾ ਬੰਨਾ ਤੇ ਉਹ ਆਪਣੇ ਰੁੱਖ ਆਪਣੇ ਖੇਤ 'ਚੋਂ ਵੱਢ ਰਹੇ ਨੇ ਤੇ ਕੁਝ ਮਤਲਬ ਅਨਸਰ ਨੇ ਜਿਹੜੇ ਕਿ ਉਹਨਾਂ ਨੂੰ ਖੇਤਾਂ 'ਚੋਂ ਆਪਣੇ ਰੁੱਖ ਵੱਢਣ ਨਹੀਂ ਦੇ ਰਹੇ।
ਜੀ।
ਆਹ ਦੇਖੋ, ਇੱਧਰ ਨਿਸ਼ਾਨਦੇਹੀ ਹੋਈ ਆ, ਤਾਰਾਂ ਲੱਗੀਆਂ ਹੋਈਆਂ, ਇੱਧਰ ਮਾਰੋ ਕੈਮਰਾ ਤੁਸੀਂ।
ਉਹ ਸਰ ਹੋ ਗਿਆ।
ਇੱਧਰ ਉਹਨਾਂ ਦੇ ਆਪਣੇ ਖੇਤਾਂ 'ਚ ਰੁੱਖ ਨੇ, ਉਹ ਰੁੱਖ ਵੱਢ ਰਹੇ ਨੇ। ਇੱਕ ਰੁੱਖ ਜਮਾ ਖੱਗਿਆ ਪਿਆ ਹੈ, ਕਿਸੇ ਟਾਈਮ ਵੀ ਡਿੱਗ ਸਕਦਾ ਹੈ। ਕੱਲ ਇਹਨਾਂ ਦੇ ਗਲ ਗੁਲ ਵੀ ਪਏ ਨੇ। ਇਹ ਹੁਣ ਵੀ ਸਾਡੇ ਕੋਲ ਥਾਣੇ ਗਏ ਨੇ ਕਿ ਉਹ ਇਕੱਠੇ ਹੋਏ ਨੇ ਕਿ ਮੇਰੇ ਗਲ ਨਾ ਪੈਣ। ਕੱਲ ਇੱਟ ਲੈ ਕੇ ਇਹਨਾਂ ਦੇ ਗਲ ਪਏ ਨੇ ਕਿਤੇ। ਤੇ ਇਸ ਕਰਕੇ ਅਸੀਂ ਮੌਕੇ ਤੇ ਆਏ ਹਾਂ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਅਬੀ ਨਬੀ ਨਾ ਹੋਵੇ ਤੇ ਦੋਵਾਂ ਤਰ੍ਹਾਂ ਨੂੰ ਸਮਝਾਤਾ। ਜਿਹੜੀ ਇਹ ਟਾਹਲੀਆਂ ਨੇ, ਇਹ ਪੰਚਾਇਤੀ ਜਗ੍ਹਾ, ਸਾਂਝੀ ਜਗ੍ਹਾ ਤੇ ਰੱਖ ਦਿੱਤੀਆਂ ਜਾਣਗੀਆਂ। ਕੱਲ ਨੂੰ ਜੋ ਵੀ ਇਹ ਕਹਿੰਦੇ ਨੇ ਮਿੰਤੀ ਕਰਾਉਣੀ, ਜੋ ਵੀ ਫੈਸਲਾ ਹੋਊ, ਉਸ ਹਿਸਾਬ ਨਾਲ ਪੰਚਾਇਤ ਦੇ ਮੁਤਾਬਕ ਫੈਸਲਾ ਲਿਆ ਜਾਏਗਾ।
ਪਿੰਡ ਦੀ ਪੰਚਾਇਤ ਵੱਲੋਂ ਹੁਣ ਕੀ ਕਿਹਾ ਗਿਆ ਸਰ?
ਪੰਚਾਇਤ ਕਹਿ ਰਹੀ ਹੈ ਜੀ, ਮਤਲਬ ਕਿ ਮੈਂ ਬਿਜੀ ਆ, ਸਰਪੰਚ ਸਾਹਿਬ ਨਾਲ ਗੱਲ ਹੋਈ ਹੈ, ਕਹਿੰਦੇ ਫਾਦਰ ਸਾਹਿਬ ਬਿਮਾਰ ਨੇ ਉਹਨਾਂ ਦੇ। ਮੈਂ ਕਿਹਾ ਸੀ ਕਿ ਤੁਸੀਂ ਨਕਸ਼ਾ ਲਿਆਓ, ਸ਼ਿਜਰਾ ਲਿਆਓ, ਆਪਾਂ ਹੁਣੇ ਦੇਖ ਲੈਂਦੇ ਆ, ਕਿਉਂਕਿ ਸਾਰੀ ਮੇਅਰਮੈਂਟ ਹੋਈ ਹੋਈ ਆ, ਤਾਰਾਂ ਲੱਗੀਆਂ ਹੋਈਆਂ, ਬੁਰਜੀਆਂ ਲੱਗੀਆਂ ਨੇ।
ਇੱਕ ਸਰ ਫਿੱਤਾ, ਇੱਕ ਫਿੱਤੇ ਨਾਲ ਮਿਲਿਆ ਗਿਆ ਸਰ, ਮਿੰਤੀ ਕੀਤੀ ਗਈ ਸਰ?
ਪਤਾ ਨਹੀਂ ਕਿੱਥੇ ਤੱਕ।
ਫੀਤੇ ਨਾਲ ਮਿੰਤੀ ਕੀਤੀ ਗਈ, ਉਸ ਹਿਸਾਬ ਨਾਲ ਜਗ੍ਹਾ ਇੱਥੇ ਹੁੰਦੀ ਹੈ ਜੀ।
ਜੀ।
ਆਹ ਜਗ੍ਹਾ ਤੇ।
ਮਿੰਤੀ ਤੋਂ ਕੋਈ ਬਾਹਰ ਹੋਣੀ ਆ।